ਜਿਹੜੀ ਅੱਜ ਦੀ ਇਹਨਾਂ ਦੀ ਅਤਰਿੰਗ ਕਮੇਟੀ ਦੀ ਮੀਟਿੰਗ ਹੋਈ ਆ, ਉਹ 'ਚ ਰੂਟੀਨ ਦੇ ਕੰਮ ਤੋਂ ਇਲਾਵਾ ਸਿਰਫ ਦੋ ਕੰਮ ਕੀਤੇ ਗਏ ਨੇ। ਇੱਕ ਉਹ ਕੀਤੇ ਗਏ ਨੇ ਜਿਹੜੇ ਸਾਡੇ 5 ਕਿ 6 ਮੁੰਡੇ ਜਿਹੜੇ ਪੀਸੀਐਸ ਭਰਤੀ ਹੋਏ, ਉਹਨਾਂ ਦੀ ਸ਼ਲਾਘਾ ਕੀਤੀ ਗਈ। ਇੱਕ ਲੜਕੀ ਲਾਅ ਅਫਸਰ ਬਣੀ, ਉਹਦੀ ਸ਼ਲਾਘਾ ਕੀਤੀ ਗਈ। ਤੇ ਆਤਿਸ਼ੀ ਬਾਰੇ ਇਹ ਕਿਹਾ ਗਿਆ, ਨਿੰਦਾ ਪ੍ਰਸਤਾਵ ਪੇਸ਼ ਕੀਤਾ ਗਿਆ ਵੀ ਜੋ ਕੁਛ ਉਹਨੇ ਕਿਹਾ ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਆਤਿਸ਼ੀ ਦੀ ਨਿਖੇਧੀ ਕੀਤੀ ਗਈ ਹੈ। ਇਹ ਤੋਂ ਬਾਅਦ ਦੋ ਮੱਦਾਂ ਤੋਂ ਇਲਾਵਾ ਤੀਜੀ ਕੋਈ ਮੱਦ ਨਹੀਂ ਉੱਥੇ ਡਿਸਕਸ ਕੀਤੀ ਗਈ। 169 ਸਰੂਪਾਂ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਆ, ਮੈਂ ਸੋਚਦਾ ਵੀ ਡੇਰੇ ਵਾਲਿਆਂ ਨੂੰ ਜਿਹੜੀ ਗੱਲ ਨਹੀਂ ਸੀ ਕਰਨੀ ਚਾਹੀਦੀ। SIT ਨੇ ਇਹ ਗੱਲ ਕਹੀ ਜਾ ਕੇ ਵੀ ਇੰਨੇ ਸਰੂਪ ਵਾਕਈ ਰਜਿਸਟਰਡ ਨੇ ਜਿਨ੍ਹਾਂ ਦੀਆਂ ਪਰਚੀਆਂ ਹੈਗੀਆਂ, ਬਾਕੀ ਪਤਾ ਨਹੀਂ ਕਿੱਥੋਂ ਆਏ, ਕਿਵੇਂ ਆਏ। ਉਹਨਾਂ ਨਾ ਤੇ ਸਰੂਪਾਂ ਨੂੰ ਕੁਛ ਕਿਹਾ, ਨਾ ਸਰੂਪ ਚੁੱਕੇ, ਨਾ ਮੈਨੇਜਮੈਂਟ ਨੂੰ ਕੁਛ ਕਿਹਾ। ਮੈਨੇਜਮੈਂਟ ਉਹ ਬਾਤ ਦਾ ਬਤੰਗੜ ਬਣਾ ਕੇ ਜੀ ਇਹ ਸਰੂਪ ਬਿਲਕੁਲ ਠੀਕ ਠਾਕ ਪੋਜੀਸ਼ਨ ਨੇ ਜੀ, ਇੱਥੇ ਕੁਛ ਨਹੀਂ ਹੋਇਆ ਜੀ, ਇਹ ਨਹੀਂ ਹੋਇਆ। ਯਾਰ ਤੁਹਾਨੂੰ ਇਹ ਗੱਲ ਕੀਤੀ ਨਹੀਂ ਉਹਨਾਂ ਨੇ। ਉਹਨਾਂ ਤੇ ਇਹ ਗੱਲ ਕਹੀ ਵੀ ਆਹ ਜਿਹੜੇ ਸਰੂਪ ਬਾਕੀ ਦੇ ਇਹ ਪਤਾ ਨਹੀਂ ਕਿੱਥੋਂ ਆਏ ਨੇ, ਇਹਨਾਂ ਦਾ ਕੋਈ ਰਿਕਾਰਡ ਨਹੀਂ ਮਿਲ ਰਿਹਾ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜੇ ਹਰ ਡੇਰੇ ਦੀ ਸਿੱਟ ਜਾਂਚ ਕਰ ਲਵੇ ਨਾ, ਇਹ ਸਰੂਪ ਹਜ਼ਾਰਾਂ ਦੀ ਗਿਣਤੀ ਸਾਹਮਣੇ ਆ ਜਾਣਗੇ। ਫਿਰ ਕਹਿੰਦੇ 1978 ਤੋਂ ਲੈ ਕੇ 98 ਤੱਕ ਸਰੂਪ ਆਏ ਆ, 50 ਸਾਲ ਪੁਰਾਣੇ ਸਰੂਪ ਜਿੱਥੋਂ ਲਗਾਤਾਰ ਅਖੰਡ ਪਾਠ ਹੁੰਦੇ ਰਹੇ ਨੇ, ਉਹ ਸਰੂਪ ਜਿਹੜੇ ਉਹ ਮੁੜ ਕੇ ਵਾਕਈ ਵਰਤੋਂ ਦੇ ਕਾਬਲ ਨਹੀਂ ਰਹਿ ਜਾਂਦੇ। ਇਸੇ ਕਰਕੇ ਅੰਗੀਠਾ ਸਾਹਿਬ ਬਣਾਇਆ ਗਿਆ ਸੀ ਗੋਇੰਦਵਾਲ ਸਾਹਿਬ ਵੀ ਤੁਸੀਂ ਉੱਥੇ ਲੈ ਦੇ ਦਿਓ ਤਾਂ ਕਿ ਉਹਨਾਂ ਦੇ ਰਹਿਤ ਦੇ ਮੁਤਾਬਕ ਜਿਹੜਾ ਸੀ ਉਹਦੇ ਸੰਸਕਾਰ ਕਰਕੇ ਤੇ ਉਹਨਾਂ ਦੀ ਜਿਹੜੀ ਰਾਖ ਹੈ ਉਹ ਜਲ ਪ੍ਰਵਾਹ ਕੀਤੀ ਜਾਵੇ। ਉੱਥੇ ਅਰਦਾਸ ਹੁੰਦੀ ਆ, ਅਰਦਾਸ ਹੋਣ ਤੋਂ ਬਾਅਦ ਉਹ ਜਲ ਪ੍ਰਵਾਹ ਕੀਤੇ ਜਾਂਦੇ ਨੇ। ਹਰ ਰੋਜ਼ ਨਹੀਂ, ਹਰ ਇੱਕ ਮਹੀਨੇ ਹੀ ਉੱਥੇ ਕਈ ਜਿਹੜੇ ਸਰੂਪ ਜਿਹੜੇ ਉਹ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਇਸ ਕਰਕੇ ਉਹ ਮੈਨੇਜਮੈਂਟ ਨੇ ਗੱਲਬਾਤ ਦਾ ਬਤੰਗੜ ਬਣਾਤਾ। ਪਰ ਮੈਨੂੰ ਮੈਨੇਜਮੈਂਟ ਇਹ ਦੱਸੇ ਵੀ ਜਦੋਂ 40 ਸਰੂਪਾਂ ਦੀ ਤੁਸੀਂ ਮੰਗ ਕੀਤੀ ਸੀ ਤੇ ਸੁਖਦੇਵ ਸਿੰਘ ਭੌਰ ਨੇ ਮਨਾ ਕਿਉਂ ਕਰਤਾ ਸੀ? ਬੰਗੇ ਹਲਕੇ ਤੋਂ ਸੁਖਦੇਵ ਸਿੰਘ ਭੌਰ SGPC member ਨੇ ਮਨਾ ਇਸ ਕਰਕੇ ਕੀਤਾ ਸੀ। ਇਹ ਕਹਿੰਦੇ ਜੀ ਉਹ ਤੇ ਅੰਗੀਠਾ ਸਾਹਿਬ ਦੇ ਲਾਗੇ ਬਣਿਆ ਵਾ। ਅੰਗੀਠਾ ਸਾਹਿਬ ਮਤਲਬ ਕੀ ਨਾ ਜਿੱਥੇ ਸੰਸਕਾਰ ਕੀਤਾ ਹੋਵੇ, ਸੰਸਕਾਰ ਹੈ ਤੇ ਸਮਾਧ। ਤੇ ਸਾਡੀ ਰਹਿਤ ਮਰਿਆਦਾ ਦੇ ਮੁਤਾਬਕ ਜਿੱਥੇ ਵੀ ਕਿਤੇ ਇਹੋ ਜਿਹੀ ਅੰਗੀਠਾ ਸਾਹਿਬ ਬਣਿਆ, ਸਮਾਧ ਬਣੀ ਆ, ਜਠੇਰੇ ਦੀ ਜਗ੍ਹਾ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਸਗੋਂ ਸਪਸ਼ਟੀਕਰਨ ਇਹ ਦੇਣਾ ਸੀ ਵੀ ਬਿਲਕੁਲ ਇਹ ਸਰੂਪ ਬਿਲਕੁਲ ਠੀਕ ਕਹਿ ਰਹੇ ਨੇ ਵੀ ਇੰਨੇ ਸਰੂਪ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ ਕੋਲ ਲਏ ਨੇ, ਸਾਡੇ ਕੋਲ ਪਰਚੀ ਹੈਗੀ ਹੈ, ਬਾਕੀ ਜੇ ਸਾਡੇ ਕੋਲ ਪਰਚੀ ਨਹੀਂ ਹੈਗੀ, ਕੋਈ ਸੰਗਤ ਨੇ ਚੜਾਏ ਨੇ, ਉਹ ਸੰਗਤ ਕਿੱਥੋਂ ਲੱਗ ਸਾਨੂੰ ਨਹੀਂ ਪਤਾ ਇਸ ਗੱਲ ਦਾ। ਜਿਹੜੇ NRI ਹੈ ਨਾ, ਪਿੱਛੇ ਜਿਵੇਂ ਕਿਹਾ ਸੀ ਸਰੂਪ ਉਹਨਾਂ ਨੂੰ ਅਸੀਂ ਫ੍ਰੀ ਦਿਆਂਗੇ, ਉਹ ਸਰੂਪ ਵੀ ਜਾ ਕੇ ਲੋਕੀ ਲੈ ਜਾਂਦੇ ਸੀ, ਇੱਥੋਂ ਜਾ ਕੇ ਨਾ ਡੇਰਿਆਂ ਤੇ ਚੜਾ ਦਿੰਦੇ ਸੀ। ਉਹ ਕਹਿੰਦੇ ਜੀ ਇੱਕ ਟਾਈਮ ਤੇ 69 ਅਖੰਡ ਪਾਠ ਸ਼ੁਰੂ ਹੁੰਦੇ ਉੱਥੇ। ਮੈਨੂੰ ਤਾਂ ਸਰ ਫਾਇਦਾ ਉਹਦਾ ਕੀ ਦੱਸ ਦਿਓ, ਕੀ ਫਾਇਦਾ ਹੋਇਆ? ਗੁਰਬਾਣੀ ਤੇ ਜਿਹੜੀ ਉਹ ਪੜ੍ਹਨਾ ਤੇ ਵਿਚਾਰਨਾ।
ਜੇ ਪੜ੍ਹ ਪੜ੍ਹ ਗੱਡੀ ਲੱਦੀ ਉਹ ਕਰੋਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਨਾਨਕਸਰ ਡੇਰੇ ਗਿਆ ਇੱਕ ਵਾਰੀ, ਇੱਕ ਕੋਤਰੀ ਚੱਲ ਰਹੀ ਹੈ ਜੀ, ਮੂੰਹ ਬੰਦੇ ਨੇ ਬੱਧਾ ਵਾ, ਮੂੰਹ 'ਚ ਪਾਠ ਕਰ ਰਿਹਾ, ਨਾ ਕੋਈ ਸੁਣ ਰਿਹਾ ਨਾ ਗੱਲ ਨਾ ਕੋਈ ਬਾਤ। ਇੰਨੇ ਅਖੰਡ ਪਾਠ ਹੋ ਗਏ ਜੀ, ਅਖੰਡ ਪਾਠ ਹੀ ਹੋ ਗਏ ਨਾ ਸਮਾਜ ਦੇ ਵਿੱਚ ਉਹਦਾ ਦੱਸੋ ਕੀ ਗਿਆ ਇੰਪੈਕਟ ਗਿਆ ਉਹਦਾ, ਸਵਾਏ ਤੁਹਾਡੀ ਤਸੱਲੀ ਪੈਂਦੇ ਅਖੰਡ ਪਾਠ ਅਸੀਂ ਕਰਦੇ। ਇਹੀ ਗੱਲ ਅਸੀਂ ਕਹਿੰਦੇ ਆ, ਪਰ ਅਸੀਂ ਗੁਰੂ ਨੂੰ ਮੰਨਦੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਅਸੀਂ ਗੁਰੂ ਦੇ ਨਹੀਂ ਮੰਨਦੇ। ਹੁਣ ਮੁੱਖ ਮੰਤਰੀ ਸਾਹਿਬ ਨੇ ਕੀ ਕੀਤਾ, ਜੇ ਉਹਨੂੰ ਅਸੀਂ ਡੈਮੇਜ ਕੰਟਰੋਲ ਕਹਿ ਦਈਏ, ਸਰਕਾਰ ਨੇ ਇਹ ਕਹਿਤਾ ਵੀ ਜਿਹੜੇ ਭਗਤ ਰਵਿਦਾਸ ਜੀ ਨੇ, ਜਿਨ੍ਹਾਂ ਨੂੰ ਅਸੀਂ ਗੁਰੂ ਰੂਪ ਦੇ ਵਿੱਚ ਮੱਥਾ ਟੇਕਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦੇ, ਗੁਰੂ ਰੂਪ ਟੇਕਦੇ ਅਸੀਂ, ਜਿੰਨੇ ਵੀ ਭਗਤ ਵੀ ਗੁਰੂ ਰੂਪ ਦੇ ਉੱਤੇ। ਜਸਬੀਰ ਸਿੰਘ ਸਾਬਰ ਹੁੰਦੇ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ, ਉਹਨਾਂ ਨੇ ਇੱਕ ਵਾਰੀ ਕੀ ਕੀਤਾ, ਉਹਨਾਂ ਨੇ ਇਹ ਕੀਤਾ ਵੀ ਜਿਹੜੇ 42 ਕਿ ਕਿੰਨੇ ਸ਼ਬਦ ਹੈਗੇ ਨੇ ਭਗਤ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨੇ ਇੱਕ ਵੱਖਰੀ ਕਿਤਾਬ ਤਿਆਰ ਕਰਤੀ ਤੇ ਜਿਹੜੇ ਸ਼ਰਾਰਤੀ ਬੰਦੇ ਉਹਨਾਂ ਨੇ ਇੱਕ ਗ੍ਰੰਥ ਤਿਆਰ ਕਰਤਾ, ਨਾਂ ਰੱਖਤਾ ਜੀ ਅੰਮ੍ਰਿਤ ਗ੍ਰੰਥ। ਕਹਿ ਦਿੱਤਾ ਵੀ ਜਿੱਥੇ ਵੀ ਡੇਰੇ ਕਿਤੇ ਭਗਤ ਰਵਿਦਾਸ ਜੀ ਦੇ ਹੈਗੇ ਨੇ, ਗੁਰੂ ਰਵਿਦਾਸ ਜੀ ਦੇ ਹੈਗੇ ਨੇ, ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਕਰਾਂਗੇ, ਉੱਥੇ ਅਸੀਂ ਸਿਰਫ ਤੇ ਸਿਰਫ ਅੰਮ੍ਰਿਤ ਪ੍ਰਕਾਸ਼ ਦਾ ਪ੍ਰਸਾਦ ਕਰਾਂਗੇ। ਕਈ ਜਗ੍ਹਾ ਗੁਰੂ ਚੁਕਾਤੇ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ, ਇਹਨਾਂ 'ਚ ਲੋਕ ਪੜ੍ਹੇ ਲਿਖੇ ਬਹੁਤ ਨੇ। ਮੇਰੇ ਸਾਹਮਣੇ ਦੀ ਗੱਲ, ਅੱਧੀ ਦਰਜਨ ਦੇ ਕਰੀਬ ਜਿਹੜੇ ਸਾਬਕਾ ਅਫਸਰ ਰਹੇ ਸੀ, ਕੋਈ ਚੀਫ ਇੰਜੀਨੀਅਰ ਸੀ, ਕੋਈ ਡੀਜੀਪੀ ਸੀ, ਕੋਈ ਏਡੀਜੀਪੀ ਸੀ, ਕੋਈ ਚੀਫ ਸੈਕਟਰੀ ਸੀ, ਉਹ ਜਾ ਕੇ ਅਕਾਲ ਤਖਤ ਤੇ ਮਾਫੀ ਮੰਗ ਕੇ ਆਏ ਵੀ ਜਥੇਦਾਰ ਜੀ ਸਾਡੇ ਲੋਕ ਗਲਤ ਕਰ ਰਹੇ ਨੇ, ਸਾਡੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ, ਅਸੀਂ ਪ੍ਰਕਾਸ਼ ਕਰਾਂਗੇ, ਇਹਨਾਂ ਨੂੰ ਸਮਝਾ ਬੁਝਾ ਕੇ ਵੀ ਤੁਸੀਂ ਗਲਤ ਕਰ ਰਹੇ ਹੋ। ਇੱਥੋਂ ਤੱਕ ਕੀਤਾ ਗਿਆ ਸੀ। ਹੁਣ ਇਹਨਾਂ ਨੇ ਕੀ ਕੀਤਾ, ਇਹ ਫਰਵਰੀ 2027 ਦੇ ਵਿੱਚ ਮਨਾਉਣਗੇ ਭਗਤ ਰਵਿਦਾਸ ਦੇ 650ਵਾਂ ਜਿਹੜਾ ਆ ਰਿਹਾ ਨਾ ਪ੍ਰਕਾਸ਼ ਉਤਸਵ, ਉਹ ਮਨਾ ਰਹੇ ਨੇ ਫਰਵਰੀ। ਜੇ ਹੋ ਸਕਦਾ ਵੀ ਇਸ ਸਾਲ ਦੇ ਵਿੱਚ ਵਿੱਚ ਹੀ ਇਹ ਸ਼ੁਰੂ ਕਰ ਦੇਣ, ਸਾਲਾਨਾ ਵੀ ਫਰਵਰੀ ਤੋਂ ਸ਼ੁਰੂ ਕਰ ਦਿਓ, ਇੱਕ ਸਾਲ ਅਸੀਂ ਸਮਾਗਮ ਕਰਾਂਗੇ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਥਾਂ ਥਾਂ ਦੇ ਉੱਤੇ, ਉਹ ਡੈਮੇਜ ਕੰਟਰੋਲ ਹੋਏਗਾ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਭਗਤ ਰਵਿਦਾਸ ਜੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਸੀ, ਭਾਜਪਾ ਦੀ ਸਰਕਾਰ ਸੀ, ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਖੁਰਾਲਗੜ੍ਹ ਜਿੱਥੇ ਪ੍ਰੋਗਰਾਮ ਕਰਨ ਦੀ ਗੱਲ ਕਰਦੇ ਆ, ਖੁਰਾਲਗੜ੍ਹ ਦੇ ਭਗਤ ਗੁਰੂ ਰਾਮਦਾਸ ਦੀ ਯਾਦ ਵਿੱਚ ਇੱਕ ਉਹਨਾਂ ਕਿਹਾ ਸੀ ਵੀ ਇਹ ਯਾਦਗਾਰ ਬਣਾਵਾਂਗੇ ਅਸੀਂ, ਲੇਕਿਨ ਉਹ ਬਣਾਈ ਨਹੀਂ। ਕੈਪਟਨ ਅਮਰਿੰਦਰ ਸਿੰਘ ਨੇ ਮੁੱਦਾ ਚੁੱਕ ਲਿਆ, ਉਹਨਾਂ ਨੇ ਫਿਰ ਕੈਪਟਨ ਅਮਰਿੰਦਰ ਸਿੰਘ ਕਿਹਾ ਸੀ ਮਨਾਰੇ ਬੇਗਮਪੁਰਾ ਬਣਾਵਾਂਗੇ। ਅਨਾਉਂਸਮੈਂਟ ਕੈਪਟਨ ਨੇ ਵੀ ਕਰਤੀ, ਬਾਦਲਾਂ ਵੀ ਕਰਤੀ, ਲੇਕਿਨ ਬਣਾਇਆ ਕਿਸੇ ਨੇ।
ਚੰਨੀ ਸਾਹਿਬ ਦੀ 111 ਦਿਨ ਦੀ ਸਰਕਾਰ ਆ, ਇਹਨਾਂ ਉੱਤੇ ਫਿਰ ਯਾਦਗਾਰ ਬਣਾਈ ਉਹਦੇ ਸਰਕਾਰ ਦੇ ਵਿੱਚ। ਇਸ ਕਰਕੇ ਜੋ ਕੁਝ ਹੋ ਰਿਹਾ ਉਹ ਠੀਕ ਨਹੀਂ ਹੋ ਰਿਹਾ, ਉਹ ਗਲਤ ਹੋ ਰਿਹਾ। ਮੈਂ ਕਹਿੰਦਾ ਚਾਹੀਦਾ ਇਹ ਸੀ ਵੀ ਉਹ ਕਹਿੰਦੇ ਜੀ ਠੀਕ ਹੈ, ਸਰੂਪ ਇੱਥੇ ਹੈਗੇ ਆ, ਵਾਕਈ ਤੁਹਾਡੀ ਗੱਲ ਠੀਕ ਹੈ, ਇਹਨਾਂ ਸਰੂਪਾਂ ਦੀ ਸਾਡੇ ਕੋਲ ਜਾਣਕਾਰੀ ਨਹੀਂ ਵੀ ਇਹ ਕਿੱਥੋਂ ਆਏ ਤੇ ਸਰੂਪ ਹੈਗੇ ਨੇ, ਕਿਸੇ ਨੇ ਚੜ੍ਹਾਤੇ ਹੋਣਗੇ ਜਾਂ ਇਹਨਾਂ ਨੇ ਕਿਤੇ ਦੁਕਾਨਾਂ ਤੋਂ ਖਰੀਦੇ ਹੋਣਗੇ। ਉਹ ਤੇ ਲੜਨ ਆ ਗਏ, ਉਹਨਾਂ ਤੇ ਸਿੱਧਾ ਹਮਲਾ ਹੀ ਕਰਤਾ, ਸਰਕਾਰ ਤੇ ਵੀ ਕਰ ਦਿੱਤਾ, ਮੁੱਖ ਮੰਤਰੀ ਨੇ ਵੇਖੋ ਜੀ ਝੂਠੀ ਬਿਆਨ ਦਿੱਤਾ ਜੀ, ਗਲਤ ਦਿੱਤਾ ਜੀ। ਇਹ ਗੱਲਾਂ ਕਰਨ ਵਾਲੀਆਂ ਨਹੀਂ। ਉਹ ਸਰੂਪ ਉੱਥੇ ਹੈਗੇ ਨੇ ਜਿਨ੍ਹਾਂ ਦਾ ਰਿਕਾਰਡ ਕਿਸੇ ਕੋਲੇ ਕੋਈ ਮੌਜੂਦ ਨਹੀਂ, ਜਾਂ ਤਾਂ ਰਿਕਾਰਡ ਪੇਸ਼ ਕਰ ਦਿੰਦੇ ਨਾ। ਇਸ ਕਰਕੇ ਉਹਦੇ ਬਾਰੇ ਅੱਜ ਸ਼੍ਰੋਮਣੀ ਕਮੇਟੀ ਨੇ ਚੁੱਪੀ ਸਾਧ ਲਈ, ਲੇਕਿਨ ਇਹਨਾਂ ਦਾ ਇੱਕ ਜੂਨੀਅਰ ਮੀਤ ਪ੍ਰਧਾਨ ਗੁਰਬਖਸ਼ ਸਿੰਘ ਖਾਲਸਾ ਸ਼੍ਰੋਮਣੀ ਕਮੇਟੀ ਦਾ, ਉਹ ਕਹਿੰਦਾ ਜੀ ਮੈਂ ਜਾ ਕੇ ਆਇਆ ਉੱਥੇ, ਸਭ ਠੀਕ ਠਾਕ, ਕਿਸੇ ਪ੍ਰਕਾਰ ਦੀ ਕੋਈ ਗੜਬੜ ਨਹੀਂ ਹੈਗੀ। ਗੜਬੜ ਤਾਂ ਕੋਈ ਕਹਿੰਦਾ ਹੀ ਨਹੀਂਗਾ, ਸਰੂਪਾਂ 'ਚ ਗੜਬੜ ਕੋਈ ਨਹੀਂ ਕਹਿੰਦਾ। ਗੱਲ ਤੇ ਇਹ ਆ ਵੀ ਉਹ ਸਰੂਪ ਆਏ ਕਿੱਥੋਂ, ਜੋ ਝਗੜਾ ਜੋ ਪੈ ਗਿਆ 328 ਸਰੂਪ ਦਾ, ਫਿਰ ਉਹ ਸ਼ੱਕ ਦੇ ਘੇਰੇ ਚ ਆਉਂਦੇ ਵੀ ਇਹ ਕਿਤੇ ਉੱਥੋਂ ਤਾਂ ਨਹੀਂ ਆਏ, ਹੋਰ ਕਿਤੋਂ ਨਹੀਂ ਆਏ। ਇਸ ਕਰਕੇ ਮੈਂ ਫਿਰ ਕਹਿੰਦਾ ਵੀ ਜੇ ਕਿਤੇ ਸਾਰੇ ਡੇਰਿਆਂ ਦੀ ਤੁਸੀਂ ਸਰੂਪ ਖੰਗਾਲਣੇ ਸ਼ੁਰੂ ਕਰਦੇ ਹੋ ਨਾ, ਇੱਥੇ ਤੇ ਹਜ਼ਾਰਾਂ ਦੀ ਗਿਣਤੀ ਜਿਹੜੇ ਸਰੂਪ ਸਾਹਮਣੇ ਆ ਜਾਣਗੇ।